ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਦੋਂ ਤੁਸੀਂ ਜਥੇਦਾਰ ਸਾਹਿਬਾਨ ਦੀ ਸੇਵਾ ਨਿਭਾ ਰਹੇ ਸੀ, ਜਥੇਦਾਰ ਜੀ, ਤੁਸੀਂ ਕੌਮ ਦੇ ਜਥੇਦਾਰ ਸੀ। ਹਰ ਸਿੱਖ ਪੂਰੇ ਦੁਨੀਆ 'ਚ ਵਸਦਾ, ਉਹ ਸਾਰਿਆਂ ਦੇ ਤੁਸੀਂ ਜਥੇਦਾਰ ਹੋ, ਕੌਮ ਦੇ ਜਥੇਦਾਰ ਸੀ। ਪਰ ਮੇਰੀ ਬੇਨਤੀ ਹੈ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਸ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਕਈ ਹੁਕਮਨਾਮੇ ਸਾਹਿਬ ਜਾਰੀ ਹੋਏ। ਜਿੰਨੀ ਵੀ ਸੇਵਾ ਤੁਸੀਂ, ਜਿੰਨੀ ਵੀ ਤਨਖਾਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲਾਈ, ਉਹ ਸਾਰੀ ਪੂਰੀ ਕੀਤੀ ਗਈ। ਤੁਸੀਂ ਕਿਹਾ ਕਿ ਬਾਗੀ ਵੀ ਦਾਗੀ ਨੇ। ਜਥੇਦਾਰ ਜੀ, ਦਿਲ ਨਹੀਂ ਕਰਦਾ ਕਿਉਂਕਿ ਆਪਾਂ ਆਪਣਾ ਜਲੂਸ ਆਪ ਕੱਢ ਰਹੇ ਹਾਂ ਸਾਰੇ। ਤੁਹਾਡੀਆਂ ਬਾਰ-ਬਾਰ ਤਕਰੀਰਾਂ, ਬਾਰ-ਬਾਰ ਭਾਸ਼ਣ ਮੈਂ ਲਗਾਤਾਰ ਬਹੁਤ ਦਿਨਾਂ ਤੋਂ ਸੁਣ ਰਿਹਾ। ਜਿਹੜੇ ਇਕੱਠ ਤੇ ਜਿਹੜੇ ਸਮਾਗਮਾਂ ਦੇ ਵਿੱਚ ਜਾ ਕੇ ਤੁਸੀਂ ਸੰਬੋਧਨ ਕਰ ਰਹੇ ਹੋ, ਉਹ ਸਾਰੇ ਉਹਨਾਂ ਦਾਗੀਆਂ ਵੱਲੋਂ ਆਰਗੇਨਾਈਜ਼ ਕੀਤੇ ਗਏ ਨੇ, ਜਿਨ੍ਹਾਂ ਨੂੰ ਤੁਸੀਂ ਫਸੀਲ ਤੇ ਖੜ ਕੇ ਕਹਿ ਰਹੇ ਸੀ ਕਿ ਬਾਗੀ ਵੀ ਦਾਗੀ ਨੇ। ਹੁਣ ਕਿਹੜਾ ਗੁੜ ਲੱਗ ਗਿਆ ਉਹਨਾਂ ਨੂੰ? ਤੇ ਜਿੰਨੇ ਨਫ਼ਰਤ ਭਰੇ ਲਹਿਜੇ ਵਿੱਚ ਤੁਸੀਂ ਇੱਕ ਪਾਰਟੀ ਦੇ ਖਿਲਾਫ ਬੋਲ ਰਹੇ ਹੋ, ਇਹ ਤਾਂ ਹੁਣ ਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਹੀ ਜਾਣੇ ਕਿ ਇੰਨੀ ਨਫ਼ਰਤ ਭਰ ਕੇ ਮਨ ਦੇ ਵਿੱਚ ਤੁਸੀਂ ਉੱਥੋਂ ਸਹੀ ਸਾਰਾ ਸਾਰਿਆਂ ਨਾਲ ਅਨਿਆਏ ਕੀਤਾ ਹੋਊਗਾ। ਜਿਹੜੇ ਝੂਠ ਬੋਲਿਆ ਏ, ਉਹਨਾਂ ਦੇ ਖਿਲਾਫ ਤਾਂ ਕੋਈ ਕਾਰਵਾਈਆਂ ਨਹੀਂ, ਸਬੂਤ ਦੇ ਆਏ। ਤੇ ਜਿਨ੍ਹਾਂ ਨੂੰ ਤੁਸੀਂ ਦਾਗੀ ਕਹਿੰਦੇ ਸੀ, ਅੱਜ ਉਹਨਾਂ ਦੇ ਸਰੋਪੇ ਤੁਸੀਂ ਪਾ ਰਹੇ ਹੋ, ਤੁਹਾਡੇ ਪਵਾ ਰਹੇ ਨੇ, ਉਹ ਤੁਹਾਡੇ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਨੇ। ਸਿੰਘ ਸਾਹਿਬ ਜੀ, ਕੱਲ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰ ਲਈ, ਤੁਸੀਂ ਬਣਾਈ ਸੱਤ ਸੀ, ਦੋ ਛੱਡ ਗਏ। ਤੇ ਉਹ ਛੱਡ ਕਿਉਂ ਗਏ? ਕਿ ਇੱਕ ਮਤ ਨਹੀਂ ਹੋ ਰਿਹਾ, ਕਿਉਂਕਿ ਤੁਸੀਂ ਕਿਹਾ ਸੀ ਕਿ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ, ਪਰ ਸਾਨੂੰ ਪਤਾ ਲੱਗਿਆ ਕਿ ਇਹਨਾਂ ਵਿੱਚੋਂ ਬਹੁਤ ਕਹਿੰਦੇ ਸੀ ਇਕੱਠੇ ਨਹੀਂ ਹੋਣਾ, ਅਸੀਂ ਤਾਂ ਆਪਣਾ ਲਹਿਦਾ ਝੰਡਾ ਗੱਡਣਾ। ਜਥੇਦਾਰ ਜੀ, ਤੁਸੀਂ ਤਾਂ ਇਕੱਠਾ ਕਰਨਾ ਸੀ ਕੌਮ ਨੂੰ, ਤੇ ਤੁਸੀਂ ਆਪ ਇੱਕ ਧੜੇ ਦੀਆਂ ਪਰਚੀਆਂ ਕਟਾ ਕੇ ਕੱਲ ਮੈਂਬਰਸ਼ਿਪ ਲੈ ਰਹੇ ਹੋ। ਇਹਦਾ ਮਤਲਬ ਤੁਸੀਂ ਸਿਰਫ ਇੱਕ ਸ਼ੜਯੰਤਰ ਰਚ ਰਹੇ ਸੀ ਜਾਂ ਇਹਦੇ ਪਿੱਛੇ ਕੀ ਕਾਰਨ ਸੀ, ਇਹ ਹੁਣ ਕੌਮ ਨੂੰ ਜਵਾਬ ਦੇਣਾ ਪਏਗਾ। ਦਿਲ ਨਹੀਂ ਕਰਦਾ ਕਿ ਭਾਵੇਂ ਕੋਈ ਸਾਬਕਾ ਜਥੇਦਾਰ ਹੈ ਜਾਂ ਕੋਈ ਸੁਸ਼ੋਭਿਤ ਅੱਜ ਮੌਜੂਦਾ ਜਥੇਦਾਰ ਨੇ ਜਾਂ ਆਉਣ ਵਾਲੇ ਨੇ, ਕਦੇ ਵੀ ਕਿਸੇ ਸਿੱਖ ਦਾ ਮਨ ਨਹੀਂ ਕਰਦਾ ਕਿ ਉਹ ਸਤਿਕਾਰਯੋਗ ਉਹ ਸ਼ਖਸੀਅਤਾਂ ਦੇ ਖਿਲਾਫ ਬੋਲਿਆ ਜਾਵੇ। ਪਰ ਦਿਲ ਤਕਲੀਫ ਹੁੰਦੀ ਆ, ਦੁਖਦਾ ਕਿ ਤੁਸੀਂ ਕੌਮ ਦੇ ਜਥੇਦਾਰ ਸੀ, ਤੁਸੀਂ ਤਾਂ ਇੱਕ ਧੜੇ ਦੀਆਂ ਪਰਚੀਆਂ ਕਟਾਉਂਦੇ ਫਿਰਦੇ ਹੋ, ਤੇ ਜਿਨ੍ਹਾਂ ਨੂੰ ਤੁਸੀਂ ਦਾਗੀ ਕਹਿੰਦੇ ਸੀ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਜਾ ਕੇ ਸੰਬੋਧਨ ਕਰ ਰਹੇ ਹੋ। ਫਿਰ ਇਹਦੇ ਮਤਲਬ ਕੀ ਕੱਢੀਏ? ਇਹਦਾ ਮਤਲਬ ਤੁਸੀਂ ਜੱਜ ਨਹੀਂ ਸੀ, ਤੁਸੀਂ ਤਾਂ ਆਪ ਇੱਕ ਪਾਰੀ ਇੱਕ ਧੜੇ ਵੱਲੋਂ ਖੇਡ ਰਹੇ ਸੀ। ਫਿਰ ਇਹ ਗੱਲਾਂ ਦੇ ਜਵਾਬ ਹੁਣ ਦੇਣੇ ਪੈਣੇ ਨੇ ਤੇ ਸਿੱਖ ਕੌਮ ਸਾਰੀ ਦੇਖ ਵੀ ਰਹੀ ਆ।
ਬੜਾ ਦੁੱਖ ਲੱਗਦਾ ਕਿ ਜਦੋਂ ਕੌਮ ਦੇ ਜਥੇਦਾਰ ਇੱਕ ਛੋਟੇ ਜਿਹੇ ਧੜੇ ਦੇ ਵਿੱਚ ਸਮਾ ਕੇ ਰਹਿ ਜਾਣ। ਇਹਦਾ ਮਤਲਬ ਸਾਰਾ ਕੁਝ ਸ਼ੜਯੰਤਰ ਰਚਿਆ ਜਾ ਰਿਹਾ ਸੀ। ਜਥੇਦਾਰ ਜੀ, ਤੁਸੀਂ ਇੱਕ ਇੱਕ ਧੜੇ ਦੀ ਪਰਚੀ ਲੈ ਰਹੇ ਹੋ, ਗਰੁੱਪ ਤਾਂ ਹੋਰ ਵੀ ਬਹੁਤ ਨੇ। ਸਿਮਰਨਜੀਤ ਸਿੰਘ ਮਾਨ ਦਾ ਵੀ ਸ਼੍ਰੋਮਣੀ ਅਕਾਲੀ ਦਲ ਆ, ਇੱਕ ਹੋਰ ਨਵਾਂ ਅਕਾਲੀ ਦਲ ਹੁਣ ਬਣਿਆ, ਹੋਰ ਵੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਆਪਣੀ ਸੇਵਾ ਨਿਭਾ ਰਿਹਾ, ਪਰ ਇਹਦਾ ਮਤਲਬ ਕਿ ਤੁਸੀਂ ਸਿਰਫ ਤੇ ਸਿਰਫ ਇੱਕ ਸਾਜ਼ਿਸ਼ ਦੇ ਨਾਲ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ, ਕਮਜ਼ੋਰ ਕਰਨ ਲਈ ਟਾਰਗੇਟ ਕਰ ਰਹੇ ਹੋ, ਕਿਉਂਕਿ ਇਹ ਕੱਲ ਪਰਚੀ ਕਟਾ ਕੇ ਤੁਹਾਡੀ ਜਿਹੜੀ ਇਹ ਇਹ ਸਾਹਮਣੇ ਆਈ ਹੈ ਗੱਲ, ਤੇ ਦਾਗੀਆਂ ਦੇ ਨਾਲ ਜਾ ਕੇ ਸਟੇਜਾਂ ਸਾਂਝੀਆਂ ਕਰਨੀਆਂ ਇਹ ਕਿੱਥੋਂ ਤੱਕ ਜਾਇਜ਼ ਨੇ? ਇਹ ਗੱਲਾਂ ਦੇ ਜਵਾਬ ਵੀ ਜਥੇਦਾਰ ਜੀ ਦਿਲ ਨਹੀਂ ਕਰਦਾ ਸੀ ਕਿ ਸਾਬਕਾ ਜਥੇਦਾਰ ਨੇ ਕਾਹਨੂੰ ਬੋਲੀਏ, ਪਰ ਜਦੋਂ ਬਾਰ-ਬਾਰ ਹੁਣ ਸਾਰੀ ਗੱਲ ਸਾਹਮਣੇ ਆ ਰਹੀ ਹੈ ਤਾਂ ਹੁਣ ਬੇਨਤੀ ਰੂਪ ਦੇ ਵਿੱਚ ਇਹ ਤੁਹਾਨੂੰ ਪੁੱਛਣਾ ਵੀ ਪੈਣਾ ਤੇ ਕੌਮ ਅੱਗੇ ਗੱਲ ਰੱਖਣੀ ਵੀ ਪੈਣੀ ਆ ਕਿ ਇਹਦੇ ਕੀ ਮਾਇਨੇ ਕੱਢੀਏ ਕਿ ਜਥੇਦਾਰ ਹੁਣ ਇੱਕ ਧੜਿਆਂ ਦੇ ਵਿੱਚ ਜਿਨ੍ਹਾਂ ਨੇ ਇਕੱਠੇ ਕਰਨਾ ਇਹ ਹੁਕਮ ਕੀਤਾ ਸੀ ਕਿ ਵੱਖਰੇ ਵੱਖਰੇ ਸੁਰ ਅਲਾਪ ਕੇ ਬੰਦ ਕਰਕੇ ਇਕੱਠੇ ਹੋਵੋ, ਤੇ ਉਹ ਆਪ ਵੱਖਰੇ ਸੁਰ ਅਲਾਪਣ ਤੇ ਆਪ ਆਪ ਹੀ ਧੜੇ ਬਣਾਉਣ ਲੱਗ ਜਾਣ। ਇਹਦਾ ਮਤਲਬ ਇਹ ਜਿਹੜੀ ਇਹ ਜਿਹੜੀ ਕੱਲ ਪਰਚੀ ਕਟਾਈ ਗਈ ਹੈ, ਇੱਕ ਧੜੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਇਹਦੀ ਸਕ੍ਰਿਪਟ ਫਿਰ ਬਹੁਤ ਦੇਰ ਪਹਿਲਾਂ ਲਿਖੀ ਗਈ ਸੀ। ਇਹ ਛੇਵੇਂ ਪਾਤਸ਼ਾਹ ਦਾ ਦਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰ ਨੂੰ ਰਾਜਨੀਤੀ ਲਈ ਆੜ ਬਣਾ ਕੇ ਵਰਤਣਾ, ਇਹ ਬੰਦਿਆਂ ਤੇ ਤਾਂ ਵਰਤ ਸਕਦੇ ਹੋ, ਕੁਝ ਸਮੇਂ ਲਈ ਤੁਸੀਂ ਗੁੰਮਰਾਹ ਵੀ ਕਰ ਸਕਦੇ ਹੋ, ਪਰ ਸਿੰਘ ਸਾਹਿਬਾਨ ਜੀ, ਇਹ ਛੇਵੇਂ ਦਰ ਦਾ ਤਖਤ ਹੈ, ਮੀਰੀ ਪੀਰੀ ਦੇ ਮਾਲਕ ਦਾ ਤਖਤ ਹੈ। ਇਨਸਾਫ ਉਹੀ ਹੋਣਾ ਜੋ ਸੱਚ ਹੋਣਾ, ਤੇ ਸੱਚ ਤੇ ਝੂਠ ਦਿਨ ਪਰ ਦਿਨ ਆਪਣੇ ਆਪ ਨਿੱਤਰ ਕੇ ਸਾਹਮਣੇ ਆ ਰਿਹਾ ਤੇ ਆਉਣ ਵਾਲੇ ਸਮੇਂ ਤੇ ਜਲਦੀ ਹੋਰ ਵੀ ਵੱਡੇ ਪੱਧਰ ਤੇ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।